ਗੇਟ ਤੋਂ ਥੋੜਾ ਥੋੜਾ ਅੱਗੇ ਹੋਈ ਚਲੋ, ਬਾਕੀਆਂ ਦਾ ਵੀ ਆਉਣ ਲਈ ਜਗ੍ਹਾ ਜਿਹੜੀ ਰਹੀ ਜਾਵੇ, ਕਿਉਂਕਿ ਮੇਲਾ ਮੇਲੀਆਂ ਦਾ ਤੇ ਯਾਰਾਂ ਬੇਲੀਆਂ ਦਾ। ਕਹਿੰਦੇ ਨੇ ਕਿ ਮੇਲਾ ਮੇਲੀਆਂ ਦਾ ਤੇ ਯਾਰਾਂ ਬੇਲੀਆਂ ਦਾ। ਰਾਂਝਾ ਭਾਈਆਂ ਨੂੰ ਛੱਡ ਫਕੀਰ ਹੋਇਆ ਤੇ ਹੀਰ ਛੱਡ ਗਈ ਸਾਥ ਸਹੇਲੀਆਂ। ਸੋ ਇੱਕ ਦਿਨ ਅਸੀਂ ਵੀ ਸੱਜਣਾ ਤੁਰ ਜਾਣਾ ਬੂਹਾ ਮਾਰ ਕੇ ਇਹਨਾਂ ਹਵੇਲੀਆਂ ਦਾ। ਸੋ ਮੇਲੇ ਦਾ ਆਨੰਦ ਮਾਣ ਰਹੇ ਆ ਸਾਰੇ। ਸਾਡਾ ਵੀਰ ਕਾਕਾ ਕੁਲਫੀਆਂ ਵਾਲਾ ਔਰ ਮਲਹੋਤਰਾ ਜੀ ਵੀ ਪਹੁੰਚੇ ਨੇ। ਸਾਡੇ ਪੱਤਰਕਾਰ ਵੀਰ ਜਿੰਨੇ ਵੀ ਪਹੁੰਚੇ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਮਨਿੰਦਰ ਕੁਮਾਰ ਜੀ ਜਿੱਥੇ ਪੱਤਰਕਾਰ ਨੇ, ਉੱਥੇ ਸਾਡੀ ਕਮੇਟੀ ਦੇ ਚੇਅਰਮੈਨ ਵੀ ਨੇ। ਸੋ ਉਹਨਾਂ ਵੱਲੋਂ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਗਿਆ ਆ। ਯੋਗੇਸ਼ ਸਪਰਾ ਜੀ ਪ੍ਰਧਾਨ ਜੀ ਔਰ ਸੁਭਾਸ਼ ਸ਼ਰਮਾ ਜੀ ਗੱਜਾਂ ਗਿੱਲਾ, ਸੁਭਾਸ਼ ਸ਼ਰਮਾ ਜੀ ਗੱਜਾਂ ਗਿੱਲਾ, ਕਮਲ ਫੋਟੋਗ੍ਰਾਫਰ ਗੜ੍ਹਦੀਵਾਲਾ, ਮਹਿੰਦਰ ਮਲਹੋਤਰਾ ਜੀ, ਡਾਕਟਰ ਸਾਹਿਬ ਡਾਕਟਰ ਮਹਿੰਦਰ ਮਲਹੋਤਰਾ ਜੀ ਜਿੱਥੇ ਲੋਕਾਂ ਦੀ ਸੇਵਾ ਕਰਦੇ ਆ ਔਰ ਉੱਥੇ ਨਾਲ ਦੇ ਨਾਲ ਪੱਤਰਕਾਰੀ ਦਾ ਵੀ ਸ਼ੌਕ ਰੱਖਦੇ ਆ। ਸੋ ਬਹੁਤ ਬਹੁਤ ਧੰਨਵਾਦ ਆ ਸਾਰੀ ਦੁਸ਼ਹਿਰਾ ਕਮੇਟੀ ਗੜ੍ਹਦੀਵਾਲਾ, ਜਿਹੜਾ ਕਿ ਅੱਜ ਦਾ ਇਹ ਤਿਉਹਾਰ ਮਨਾਇਆ ਜਾ ਰਿਹਾ ਆ ਬਦੀ ਦੇ ਉੱਤੇ ਨੇਕੀ ਦੀ ਜਿੱਤ, ਕਿਉਂਕਿ ਜਿੰਨੀਆਂ ਵੀ ਬੁਰਾਈਆਂ ਸਾਡੇ ਵਿੱਚ ਹੈਗੀਆਂ ਉਹ ਅੱਜ ਆਪਾਂ ਸਾਰਿਆਂ ਨੇ ਬੁਰਾਈਆਂ ਮਾਰ ਕੇ ਤੇ ਵਧੀਆ ਗੱਲਾਂ ਇੱਥੋਂ ਲੈ ਕੇ ਜਾਣੀਆਂ ਤਾਂ ਜੋ ਜ਼ਿੰਦਗੀ ਦਾ ਨਜ਼ਾਰਾ ਲੈ ਸਕੀਏ। ਸੋ ਸਾਡੇ ਵੀਰ ਸੁੱਖਾ ਜੀ।
ਸੋ ਬੇਨਤੀ ਹੈ, ਗੇਟ ਜਿਹੜੇ ਮੇਰੇ ਵੀਰ ਖੜੇ ਆ ਭਾਜੀ, ਇੱਧਰ ਆ ਜਾਓ ਤਾਂ ਕਿ ਜਿਹੜੀ ਆਉਣ ਵਾਲੀ ਕੋਈ ਸੰਗਤ ਹੈ ਉਹਨੂੰ ਕੋਈ ਪਰੇਸ਼ਾਨੀ ਨਾ ਹੋਵੇ। ਸਾਰਿਆਂ ਨੂੰ ਪਤਾ ਹੈ, ਜਿੱਦਾਂ ਹੁਣ ਮਿੰਟੂ ਭਾਈ ਨੇ ਦੱਸਿਆ ਹੈ ਕਿ ਨੇਕੀ ਦੀ ਬਦੀ ਦੀ ਬਦੀ ਤੇ ਜਿੱਤ ਦਾ ਪ੍ਰਤੀਕ ਇਹ ਦੁਸ਼ਹਿਰਾ ਮਨਾਇਆ ਜਾਂਦਾ ਹੈ। ਹੋ ਸਕੇ ਤਾਂ ਜਿਹੜਾ ਸਾਡੇ ਅੰਦਰ ਰਾਵਣ ਬੈਠਾ ਉਹਨੂੰ ਮਾਰਨ ਦੀ ਕੋਸ਼ਿਸ਼ ਕਰਿਆ ਕਰੋ। ਸਾਡੇ ਅੰਦਰ ਇੱਕ ਰਾਵਣ ਹੈ, ਉਹਨੂੰ ਮਾਰਨ ਦੀ ਕੋਸ਼ਿਸ਼।
ਅਸੀਂ ਇਸ਼ਕੇ ਚ ਨਵੇਂ ਅੱਜ ਨਿਕਲੇ ਨਾ, ਰਾਤ ਨੂੰ ਉਡੀਕ ਕਦੋਂ ਚੰਨ ਬਾਤਾ ਪਾਵੇ। ਮੁਲਾਕਾਤ ਹੀਰ ਨਾਲ ਦਿਲ ਸੰਭਿਆ ਨਾ ਜਾਵੇ, ਮੁਲਾਕਾਤ ਹੀਰ ਨਾਲ ਦਿਲ। ਆਜੋ ਜੀ ਆਜੋ, ਸਮਰਾ ਸਾਹਿਬ ਸਾਡੇ, ਮੇਰਾ ਸਨੀ ਵੀਰ ਸਮਰਾ ਸਾਹਿਬ, ਸਰਪੰਚ ਸਾਹਿਬ। ਮੇਰੇ ਬਾਪੂ ਗਾਣੇ ਵਿੱਚ ਵੀਰ ਨੇ ਮੇਰੇ ਨਾਲ ਮਾਡਲਿੰਗ ਕੀਤੀ ਸੀ ਤੇ ਉਹਦਾ ਪੁੱਤ ਬਣਿਆ ਹੋਇਆ ਸੀ ਸਨੀ। ਆਜੋ ਆਜੋ ਮੇਰੇ ਵੀਰ ਜੀ ਆਖਦੇ ਆ। ਸੋ ਜਿਹੜਾ ਗਾਣਾ ਲਿਖਿਆ ਗੋਲਡੀ ਚੋਕਾ, ਮੇਰਾ ਵੀਰ ਫੌਜੀ ਸਾਹਿਬ, ਮੈਨੂੰ ਦਿਖਾਈ ਨਹੀਂ ਦਿੱਤਾ ਮੇਰਾ ਵੀਰ ਅਜੇ ਤੱਕ, ਜਿੱਥੇ ਵੀ ਹੋਵੇ ਮੇਰੇ ਕੋਲ ਸੇਤੇ ਆਵੇ ਗੋਲਡੀ ਚੋਕੇ ਤੋਂ। ਜਿਹੜੀ ਸਾਂਭ ਸਾਂਭ ਜਿਹੜੀ ਸਾਂਭ ਸਾਂਭ ਰੱਖੀ ਰਿੰਗ ਪਾਉਣੀ ਕਿਵੇਂ ਸੋਚਾਂ, ਗੱਲ ਸ਼ੁਰੂ ਕਿਵੇਂ ਹੋਣੀ ਤੇ ਮੁਕਾਉਣੀ ਕਿਵੇਂ ਸੋਚਾਂ।
ਕਿਤੇ ਰੁੱਸ ਹੀ ਨਾ ਜਾਵੇ, ਮੇਰਾ ਦਿਲ ਘਬਰਾਵੇ, ਮੁਲਾਕਾਤ ਹੀਰ ਨਾਲ ਦਿਲ ਸਾਂਭਿਆ ਨਾ ਜਾਵੇ, ਮੁਲਾਕਾਤ ਹੀਰ ਨਾਲ ਦਿਲ ਸਾਂਭਿਆ ਨਾ ਜਾਵੇ। ਕਿੱਥੇ ਕੌਫੀ ਮੈਂ ਪਿਲਾਵਾਂ, ਮੈਨੂੰ ਸਮਝ ਨਾ ਆਵੇ, ਲੈ ਕੇ ਲੇਕ ਉੱਤੇ ਜਾਵਾਂ, ਸੋਹਣੀ ਰੁੱਸ ਹੀ ਨਾ ਜਾਵੇ। ਹਾਂ, ਕਿੱਥੇ ਕੌਫੀ ਮੈਂ ਪਿਲਾਵਾਂ, ਮੈਨੂੰ ਸਮਝ ਨਾ ਆਵੇ, ਲੈ ਕੇ ਲੇਕ ਉੱਤੇ ਜਾਵਾਂ, ਸੋਹਣੀ ਰੁੱਸ ਹੀ ਨਾ ਜਾਵੇ। ਦੇਵਾਂ ਹਾਸਿਆਂ ਨੂੰ ਵਾਰ, ਮੇਰੀ ਜਾਨ ਮੁਸਕਾਵੇ, ਮੁਲਾਕਾਤ ਹੀਰ ਨਾਲ ਦਿਲ ਸਾਂਭਿਆ ਨਾ ਜਾਵੇ, ਮੁਲਾਕਾਤ ਹੀਰ ਨਾਲ ਦਿਲ ਸਾਂਭਿਆ ਨਾ ਜਾਵੇ। ਅਸੀਂ ਐਪਲ ਚ ਕਰ ਲੈਣਾ ਪਲ ਪਲ ਕਹਿ ਦੀ, ਉਹਨੂੰ ਵੇਖ ਲੈਣਾ ਉਦੋਂ ਜਦੋਂ ਮੂਡ ਹੋਣਾ ਸੈਡ। ਉਹ ਕਾਕਾ, ਇੱਧਰ ਨਿਗਾਹ ਮੇਰੇ ਨਾਲ ਬਣਾ ਕੇ ਰੱਖੋ। ਫਰਾਰ ਗਾਣੇ ਵਾਲੇ, ਜਿਨ੍ਹਾਂ ਲਈ ਫਰਾਰ ਗਾਣਾ ਗਾਇਆ, ਉਹ ਵੀ ਇੱਥੇ ਆ ਗਏ। ਰੋਬ ਬੇਬੇ ਬਾਪੂ ਦਾ ਹੀ ਬਸ ਸਹਿਣਾ ਸਿੱਖਿਆ, ਹੋਰ ਕਿਸੇ ਸਾਲੇ ਦਾ ਨਹੀਂ ਸਹਿ ਸਕਦਾ। ਅਣਖਾਂ ਦੇ ਉੱਤੇ ਜੇ ਨੀ ਗੱਲ ਆ ਗਈ ਨੀ, ਮੈਂ ਵੱਡੇ ਵੱਡੇ ਰਿਸਕ ਵੀ ਲੈ ਸਕਦਾ। ਮੇਰਾ ਲੱਕੀ ਵੀਰ, ਲੱਕੀ ਨਾਨਾ ਵਾਲਾ, ਜਿਹੜਾ ਬਿੱਟੂ ਕੋਲ ਕੰਮ ਕਰਦਾ, ਕਿੱਥੇ ਆ ਲੱਕੀ? ਹੈਗਾ ਇੱਥੇ ਕਿਤੇ? ਜਿਹਨੇ ਗਾਣਾ ਲਿਖਿਆ ਹੋਇਆ, ਕਿਉਂਕਿ ਆਪਾਂ ਜਿੰਨੇ ਗਾਣੇ ਗਾਏ ਆ, ਲੋਕਲ ਬੰਦਿਆਂ ਨੇ ਗਾਏ, ਆਪਣੇ ਲਿਖੇ ਹੋਏ ਆ। ਬੈਠੇ ਨੇ ਸਾਡੇ ਸਾਰੇ ਚੈਨਲ ਇੱਧਰ, ਜਦੋਂ ਇਹਨਾਂ ਨੇ ਪਾਸ ਕਰਤਾ ਸਾਰਾ ਕੁਝ ਪਾਸ ਹੋਣਾ। ਕਿਉਂ ਮਿੰਟੂ ਭਾਜੀ? ਰੋਬ ਬੇਬੇ ਬਾਪੂ ਦਾ ਹੀ ਬਸ ਸਹਿਣਾ ਸਿੱਖਿਆ, ਹੋਰ ਕਿਸੇ ਸਾਲੇ ਦਾ ਨਹੀਂ ਸਹਿ ਸਕਦਾ। ਅਣਖਾਂ ਦੇ ਉੱਤੇ ਜੇ ਨੀ ਗੱਲ ਆ ਗਈ ਨੀ, ਮੈਂ ਵੱਡੇ ਵੱਡੇ ਰਿਸਕ ਵੀ ਲੈ ਸਕਦਾ। ਉਹ ਦੱਬਣੇ ਨੂੰ ਫਿਰਦਾ ਸੀ ਵੱਡਾ ਵੈਲੀ ਨੀ, ਕਰ ਦਿੱਤੇ ਉਹਦੇ ਉੱਤੇ ਵਾਰ ਕੱਲ ਦੇ। ਕਿਉਂਕਿ ਉਹ ਜੱਟ ਦਾ ਨਾ ਫੋਨ ਹੁਣ ਲਾ ਮਿੱਠੀਏ, ਚੰਡੀਗੜ੍ਹ ਕੱਲ ਦੇ ਫਰਾਰ ਚੱਲਦੇ। ਜੱਟ ਦਾ ਨਾ ਫੋਨ ਹੁਣ ਲਾ ਮਿੱਠੀਏ, ਚੰਡੀਗੜ੍ਹ ਕੱਲ ਦੇ ਫਰਾਰ ਚੱਲਦੇ। ਜੱਟ ਦਾ ਨਾ ਫੋਨ ਹੁਣ ਲਾ ਮਿੱਠੀਏ, ਚੰਡੀਗੜ੍ਹ ਕੱਲ ਦੇ ਫਰਾਰ ਚੱਲਦੇ। ਮਿੱਠੀਏ, ਚੰਡੀਗੜ੍ਹ ਕੱਲ ਦੇ ਫਰਾਰ ਚੱਲਦੇ।
ਲੜਨੇ ਤੇ ਬਾਪੂ ਦਾ ਹੀ ਬਸ ਸਹਿਣਾ ਸਿੱਖਿਆ, ਹੋਰ ਕਿਸੇ ਸਾਲੇ ਦਾ ਨਹੀਂ ਸਹਿ ਸਕਦਾ। ਅਣਖਾਂ ਦੇ ਉੱਤੇ ਜੇ ਗੱਲ ਆ ਗਈ, ਜਿਵੇਂ ਵੱਡੇ ਵੱਡੇ ਰਿਸਕ ਵੀ ਲੈ ਸਕਦਾ। ਕੱਪੜੇ ਨੂੰ ਫਿਰਦਾ ਸੀ ਵੱਡਾ ਵੈਲੀ ਨੀ, ਕੱਲ ਦਿੱਤੇ ਦਰ ਤੇ ਵਾਰ ਕੱਲ ਦੇ। ਜੱਟ ਦਾ ਨਾ ਫੋਨ ਹੁਣ ਲਾ ਮਿੱਠੀਏ, ਚੰਡੀਗੜ੍ਹ ਕੱਲ ਦੇ ਫਰਾਰ ਚੱਲਦੇ। ਫਰਾਰ ਚੱਲਦੇ। ਖਿੱਚ ਗਏ। ਹੱਥੜੇ ਨੇ ਸਾਰੇ ਮੇਰੇ ਯਾਰ ਸੋਹਣੀਏ, ਲੜਨੇ ਨੂੰ ਰਹਿੰਦੇ ਨੇ ਤਿਆਰ ਸੋਹਣੀਏ।